ਜੈ ਪੀਰਾਂ ਦੀ, ਜੈ ਪੀਰਾਂ ਦੀ। ਪੀਰ ਬਾਬਾ ਮੱਟ ਵਾਲਿਆਂ ਅਤੇ ਪੀਰ ਬਾਬਾ ਢੇਰਾਂ ਵਾਲਿਆਂ ਦੇ ਅਸਥਾਨਾਂ ਤੇ ਪਿੰਡ ਤਲਵੰਡੀ ਕਲਾਂ, ਜ਼ਿਲ੍ਹਾ ਲੁਧਿਆਣਾ ਵਿਖੇ ਸਾਲਾਨਾ ਜੋੜ ਮੇਲਾ ਤੇ ਭੰਡਾਰਾ ਕਰਵਾਇਆ ਜਾ ਰਿਹਾ ਹੈ ਮਿਤੀ ਬਾਈ ਅਤੇ ਤੇਈ ਫਰਵਰੀ ਨੂੰ, ਜਿੱਥੇ ਕਿ ਮੁੱਖ ਸੇਵਾਦਾਰ ਬਲਦੇਵ ਨਾਥ ਜੀ ਅਤੇ ਮੁੱਖ ਸੇਵਾਦਾਰ ਤਰਸੇਮ ਨਾਥ ਜੀ ਸੇਵਾ ਕਰ ਰਹੇ ਹਨ। ਸੋ ਇਸ ਮੇਲੇ ਦੇ ਵਿੱਚ ਉੱਚ ਕੋਟੀ ਦੇ ਕਲਾਕਾਰ ਪਹੁੰਚ ਕੇ ਇਸ ਮੇਲੇ ਦੇ ਵਿੱਚ ਬਾਬਾ ਪੀਰਾਂ ਜੀ ਦਾ ਗੁਣਗਾਨ ਕਰਨਗੇ ਅਤੇ ਸਟੇਜ ਸੈਕਟਰੀ ਦੀ ਭੂਮਿਕਾ ਤੇਜਾ ਤਲਵੰਡੀ ਜੀ ਨਿਭਾ ਰਹੇ ਹਨ। ਸੋ ਭੁੱਲਣਾ ਨਹੀਂ, ਮਿਤੀ ਬਾਈ ਅਤੇ ਤੇਈ ਫਰਵਰੀ ਨੂੰ ਪਿੰਡ ਤਲਵੰਡੀ ਕਲਾਂ ਵਿਖੇ ਪਹੁੰਚ ਕੇ ਪੀਰਾਂ ਦੇ ਦਰਬਾਰ ਤੇ ਆ ਕੇ ਪੀਰਾਂ ਦੇ ਸਾਲਾਨਾ ਜੋੜ ਮੇਲੇ ਤੇ ਰੌਣਕਾਂ ਵਧਾਉਣੀਆਂ। ਧੰਨਵਾਦ। ਜੈ ਪੀਰਾਂ ਦੀ, ਜੈ ਪੀਰਾਂ।